ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਮਹਿਕ ਤੇ ਉਸ ਦਾ ਪਰਿਵਾਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਨਾਂ ਦੀ ਸੱਚਾਈ ਤਾਂ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ। ਰਵੀ ਇੰਡੀਆ ਆਇਆ ਹੋਇਆ ਸੀ, ਮਹਿਕ ਦੀ ਮੰਮੀ ਵੀ ਇੰਡੀਆ ਆਈ ਹੋਈ ਸੀ, ਪਰ ਫਿਰ ਵੀ ਲੋਕਾਂ ਨੂੰ ਕਹਿ ਰਹੇ ਸੀ ਮਹਿਕ ਕਿ ਮੈਂ ਬਿਲਕੁਲ ਇਕੱਲੀ ਹਾਂ। ਮਹਿਕ ਦੀ ਇਸ ਗੱਲ ਨੇ ਸਾਰੇ ਲੋਕਾਂ ਨੂੰ ਸ਼ਸ਼ੋ ਪੰਜ ਵਿੱਚ ਪਾ ਦਿੱਤਾ ਹੈ। ਤੇ ਉਧਰ ਮਹਿਕ ਦੀ ਵੀਡੀਓ ਤੇ ਇੱਕ ਕਮੈਂਟ ਆਇਆ ਸੀ, ਜਿਸ ਨੂੰ ਪੜ੍ਹ ਕੇ ਬਹੁਤ ਸਾਰੇ ਲੋਕਾਂ ਨੇ ਉਸ ਦੇ ਨੀਚੇ ਕਮੈਂਟ ਕੀਤੇ ਸੀ ਕਿ ਹਾਂਜੀ, ਇਹ ਗੱਲ ਬਿਲਕੁਲ ਠੀਕ ਹੋ ਸਕਦੀ ਹੈ, ਪਰ ਕਮੈਂਟ ਉਹਨਾਂ ਨੇ ਬੜੀ ਜਲਦੀ ਹੀ ਡਿਲੀਟ ਕਰ ਦਿੱਤਾ ਗਿਆ। ਕਮੈਂਟ ਇਹ ਸੀ ਜਿਸ ਵਿੱਚ ਲਿਖਿਆ ਸੀ ਕਿ ਮਹਿਕ ਦੀ ਡਿਪਰੈਸ਼ਨ ਦਾ ਕਾਰਨ ਬੱਚਾ ਹੈ। ਮਹਿਕ ਦੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਨੇ, ਪਰ ਇਸ ਦੇ ਬੱਚਾ ਨਹੀਂ ਹੋਇਆ, ਜਿਸ ਕਰਕੇ ਇਹ ਡਿਪਰੈਸ਼ਨ ਵਿੱਚ ਰਹਿੰਦੀ ਹੈ। ਜਦੋਂ ਵੀ ਇਹ ਮਨੀ ਦੇ ਬੱਚਿਆਂ ਨੂੰ ਦੇਖਦੀ ਹੈ ਤਾਂ ਇਸ ਨੂੰ ਡਿਪਰੈਸ਼ਨ ਹੋਰ ਜ਼ਿਆਦਾ ਹੋ ਜਾਂਦੀ ਹੈ। ਇਹ ਸੋਚਦੀ ਹੈ, ਪਤਾ ਨਹੀਂ ਮੇਰੇ ਘਰ ਕਦੋਂ ਬੱਚੇ ਦੀਆਂ ਕਿਲਕਾਰੀਆਂ ਸੁਣਨ ਨੂੰ ਮਿਲਣਗੀਆਂ। ਤੇ ਹੁਣ ਮਹਿਕ ਦੇ ਘਰ ਵਾਲਾ ਤੇ ਉਸ ਦੀ ਮੰਮੀ ਉਸ ਦਾ ਇਲਾਜ ਕਰਵਾਉਣ ਲਈ ਉਸ ਨੂੰ ਇੰਡੀਆ ਲੈ ਕੇ ਆਏ ਸੀ, ਪਰੰਤੂ ਇਲਾਜ ਤੋਂ ਵੀ ਡਾਕਟਰਾਂ ਨੇ ਕੁਝ ਮਨ੍ਹਾ ਕਰ ਦਿੱਤਾ ਕਿ ਇਸ ਦੇ ਬੱਚਾ ਨਹੀਂ ਹੋ ਸਕਦਾ। ਤੇ ਕਾਫੀ ਸਾਰੇ ਲੋਕਾਂ ਨੇ ਇਹਨਾਂ ਨੂੰ ਆਈ ਵੀ ਐਫ ਹਸਪਤਾਲ ਦੇ ਵਿੱਚ ਜਾਂਦੇ ਹੋਏ ਵੀ ਦੇਖਿਆ ਹੈ। ਇਹ ਵੀ ਉਹਨਾਂ ਦੇ ਕਮੈਂਟ ਦੇ ਨੀਚੇ ਰਿਪਲਾਈ ਆ ਰਿਹਾ ਸੀ ਕਿ ਅਸੀਂ ਇਹਨਾਂ ਨੂੰ ਆਈ ਵੀ ਐਫ ਵਾਲੇ ਹਸਪਤਾਲ ਵਿੱਚ ਜਾਂਦੇ ਹੋਏ ਦੇਖਿਆ ਹੈ, ਪਰ ਪਤਾ ਨਹੀਂ ਕਿਉਂ ਇਹਨਾਂ ਨੇ ਕਮੈਂਟ ਡਿਲੀਟ ਕਰ ਦਿੱਤਾ ਹੈ। ਲੋਕਾਂ ਦਾ ਤਾਂ ਹੁਣ ਇਹੀ ਮੰਨਣਾ ਹੈ ਕਿ ਮਹਿਕ ਆਈ ਵੀ ਐਫ ਕਰਵਾਉਣ ਲਈ ਹੀ ਇੰਡੀਆ ਆਈ ਸੀ, ਜਿਸ ਕਰਕੇ ਇਹਨਾਂ ਨੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਉਣ ਲਈ ਡਿਪਰੈਸ਼ਨ ਦੀ ਗੱਲ ਚਰਚਾ ਵਿੱਚ ਲੈ ਆਂਦੀ, ਤਾਂ ਕਿ ਲੋਕਾਂ ਦਾ ਉਸ ਪਾਸੇ ਧਿਆਨ ਨਾ ਜਾਵੇ ਤੇ ਲੋਕ ਇਸ ਪਾਸੇ ਹੀ ਧਿਆਨ ਰੱਖਣ ਕਿ ਮਹਿਕ ਡਿਪਰੈਸ਼ਨ ਦੇ ਵਿੱਚ ਇੰਡੀਆ ਆਈ ਹੈ ਤੇ ਘਰ ਦਾ ਕੋਈ ਪਰਿਵਾਰਕ ਮੈਂਬਰ ਨਾਲ ਨਹੀਂ ਆਇਆ ਹੈ, ਇਸ ਕਰਕੇ ਰਵੀ ਨੂੰ ਉਹ ਵੀਡੀਓ ਵਿੱਚ ਨਹੀਂ ਲੈ ਕੇ ਆਉਂਦੀ ਸੀ। ਤੇ ਮਹਿਕ ਦਾ ਹੁਣ ਟਰੀਟਮੈਂਟ ਪੂਰਾ ਹੋ ਗਿਆ ਹੈ, ਲੋਕਾਂ ਦਾ ਇਹ ਕਹਿਣਾ ਹੈ। ਬਾਕੀ ਸੱਚਾਈ ਤਾਂ ਛੇ ਸੱਤ ਮਹੀਨੇ ਬਾਅਦ ਸਾਹਮਣੇ ਆ ਹੀ ਜਾਵੇਗੀ ਕਿ ਜੋ ਸੱਚਾਈ ਸੀ ਉਸ ਦਾ ਪਤਾ ਲੱਗਣੋਂ ਨਹੀਂ ਰਹਿ ਸਕਦਾ। ਹਾਂਜੀ, ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਕਮੈਂਟ ਦੇ ਬਾਰੇ, ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ ਕਿ ਲੋਕ ਆਪਣੇ ਹੀ ਤੀਰ ਤੁੱਕੇ ਛੱਡ ਰਹੇ ਨੇ ਜਾਂ ਫਿਰ ਇਹ ਗੱਲ ਸੱਚ ਹੋ ਸਕਦੀ ਹੈ। ਹਾਂਜੀ, ਤੁਸੀਂ ਜ਼ਰੂਰ ਦੱਸਿਓ।